ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। Ravinder fabric ਤੇ ਤੁਸੀਂ ਦੇਖ ਸਕਦੇ ਜੇ ਲੇਡੀ ਸੂਟਾਂ ਦੀ ਤੇ ਰੈਡੀਮੇਡ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਦੇਖਣ ਵਾਸਤੇ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਪੇਮੈਂਟ ਦਾ ਮੋਡ ਹੋਏਗਾ ਜੀ ਆਨਲਾਈਨ, ਗੂਗਲ ਪੇ, ਫੋਨ ਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਪੇਮੈਂਟ ਪਹਿਲਾਂ ਹੀ ਕਰਨੀ ਪਏਗੀ, ਫਿਰ ਹੀ ਤੁਹਾਡਾ ਆਰਡਰ ਕਨਫਰਮ ਹੋਏਗਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਲੈ ਕੇ ਆ ਰਹੇ ਹਾਂ ਇੱਕ ਸੂਟ ਦਾ ਪ੍ਰਾਈਸ, ਇੱਕ ਸੂਟ ਦਾ ਗਿਫਟ ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ ਔਰ ਸਾਡੇ ਇੰਸਟਾਗ੍ਰਾਮ ਅਕਾਊਂਟ ਨੂੰ ਫੋਲੋ ਕਰਨਗੇ, ਠੀਕ ਹੈ ਜੀ। ਤੇ ਅੱਜ ਆਪਾਂ ਲੈ ਕੇ ਆਏ ਹਾਂ ਕੈਮਰਿਕ ਦੇ ਸੂਟ। ਬਰੋਸ਼ੇ ਦੀ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ, thank you, ਧੰਨਵਾਦ। ਆਪਣੇ ਫੀਡਬੈਕ ਵੀ ਸਾਡੇ ਨਾਲ ਸ਼ੇਅਰ ਕਰੋ ਔਰ ਤੁਸੀਂ ਆਪਣਾ ਜਦੋਂ ਪਾਰਸਲ ਤੁਹਾਡੇ ਕੋਲ ਪਹੁੰਚ ਜਾਂਦੇ ਆ, ਉਹ ਵੀ ਇੱਕ ਮੈਸੇਜ ਜ਼ਰੂਰ ਕਰਨਾ ਹੈ, ਠੀਕ ਹੈ। ਤੇ ਐਡਰੈਸ ਬਹੁਤ ਸਾਰੇ ਭੈਣ ਭਰਾ ਪੁੱਛਦੇ ਆ, ਆਪਣਾ ਐਡਰੈਸ ਹੈਗਾ ਜੀ ਬਟਾਲਾ ਰੋਡ, ਅੱਡਾ ammonangal, ਜ਼ਿਲ੍ਹਾ ਗੁਰਦਾਸਪੁਰ। ਤੁਸੀਂ ਗੂਗਲ ਤੇ Ravinder fabric search ਕਰੋਗੇ ਤੇ ਤੁਹਾਨੂੰ ਸਾਡੀ ਲੋਕੇਸ਼ਨ ਮਿਲ ਜਾਏਗੀ, ਠੀਕ ਹੈ ਜੀ। ਕੈਮਰਿਕ ਕੋਟਨ ਦੇ ਸੂਟ ਆਉਣਗੇ ਵਿਦਆਊਟ ਦੁਪੱਟਾ, ਪੰਜ ਪੰਜ ਮੀਟਰ ਦੇ ਸੂਟ ਨੇ। ਹਲੋ ਜੀ, ਪਿਓਰ ਠੰਡੀ ਠੰਡੀ cool cool cotton, black colour ਆ ਗਿਆ, ਛੋਟੀ ਬੂਟੀ ਦਾ ਸੂਟ ਆ। ਹਲੋ ਜੀ, ਬਹੁਤ ਪਿਆਰਾ ਜਿਹਾ ਸੂਟ ਰਹੇਗਾ ਔਰ ਇਹਨਾਂ ਦੇ ਵਿੱਚ ਸਿੰਗਲ ਸਿੰਗਲ ਪੀਸ ਹੀ ਹੈ, ਕੁਛ ਕੁ ਸੂਟਾਂ ਦੇ ਵਿੱਚ ਡਬਲ ਸੂਟ ਹੈਗੇ ਨੇ। ਇਹਨਾਂ ਚੋਂ ਤੁਸੀਂ ਇੱਕ ਸੂਟ ਵੀ ਲੈ ਸਕਦੇ ਹੋ, ਠੀਕ ਹੈ। ਦੋ ਸੂਟ ਲੈਣ ਦੀ ਕੋਈ ਸ਼ਰਤ ਨਹੀਂ ਹੋਏਗੀ, ਠੀਕ ਹੈ, ਇੱਕ ਸੂਟ ਵੀ ਲੈ ਸਕਦੇ ਹੋ। ਪ੍ਰਾਈਸ ਲੱਗੇਗਾ ਜੀ ਪੰਜ ਸੌ, ਪੰਜ ਸੌ ਰੁਪਏ ਪ੍ਰਾਈਸ ਲੱਗੇਗਾ, ਸ਼ਿਪਿੰਗ ਐਕਸਟਰਾ ਨਹੀਂ ਦੇਣੀ ਪਏਗੀ, ਜਿੱਥੇ ਮਰਜ਼ੀ ਤੁਸੀਂ ਸੂਟ ਮੰਗਵਾ ਸਕਦੇ ਹੋ। ਹਲੋ ਜੀ, ਪਹਿਲਾ ਕਲਰ ਆ ਗਿਆ ਇਹ ਵਾਲਾ। ਦੂਸਰਾ ਕਲਰ ਆ ਗਿਆ ਜੀ ਕਾਫੀ ਕਲਰ, ਫਲਾਵਰ ਬਹੁਤ ਸੋਹਣੇ ਬਣੇ ਆ, ਪ੍ਰਿੰਟ ਬਹੁਤ ਹੀ ਸ਼ਾਨਦਾਰ ਆ। ਹਲੋ ਜੀ, ਕੈਮਰਿਕ ਕੋਟਨ ਦਾ ਸੂਟ ਪੰਜ ਮੀਟਰ ਆਏਗਾ, ਠੰਡੀ ਠੰਡੀ ਕੂਲ ਕੂਲ ਕਾਟਨ, ਠੀਕ ਹੈ, ਵਿਦਆਊਟ ਦੁਪੱਟਾ। ਕਾਫੀ ਕਲਰ ਹੈ, ਬਲੈਕ ਨਹੀਂ, ਕਾਫੀ ਕਲਰ ਜੀ, ਠੀਕ ਹੈ। ਇਹਦੇ ਵਿੱਚ ਦੋ ਸੂਟ ਹੈਗੇ ਆ, ਜਿਹੜਾ ਚਾਹੇ ਲੈ ਸਕਦਾ। ਅਗਲਾ ਕਲਰ, ਹਾਂਜੀ ਜੀ, ਅਗਲਾ ਕਲਰ ਆ ਗਿਆ ਨੇਵੀ ਬਲੂ ਕਲਰ ਆ ਔਰ ਬਿਲਕੁਲ ਛੋਟੀ ਛੋਟੀ ਬੂਟੀ ਆ, ਠੀਕ ਆ, ਛੋਟੀ ਛੋਟੀ ਬੂਟੀ ਦਾ ਸੂਟ ਆ, ਕੈਮਰਿਕ ਕੋਟਨ ਦਾ, ਪਿਓਰ ਕਾਟਨ, ਯਾਨੀ ਕਿ ਇਹਦੇ ਵਿੱਚ ਕੁਝ ਵੀ ਮਿਕਸ ਨਹੀਂ ਹੁੰਦਾ। ਓਕੇ ਜੀ, ਪ੍ਰਾਈਸ ਲੱਗੇਗਾ ਜੀ ਪੰਜ ਸੌ, ਪੰਜ ਸੌ ਰੁਪਇਆ, ਓਨਲੀ ਪੰਜ ਸੌ ਰੁਪਇਆ। ਲਓ ਜੀ, ਅਗਲਾ ਕਲਰ ਆ ਗਿਆ ਪਰਪਲ ਵਾਈਨ ਕਲਰ ਔਰ ਇਹਦੇ ਉੱਪਰ ਆ ਗਏ ਫਲਾਵਰ ਬਹੁਤ ਸੋਹਣੇ ਪੀਚ ਕਲਰ ਦੇ, ਖਿੜਿਆ ਖਿੜਿਆ ਪ੍ਰਿੰਟ ਆ, ਬਹੁਤ ਸੋਹਣੇ ਸੂਟ ਆ, ਠੀਕ ਹੈ ਜੀ। ਤੁਸੀਂ ਕਰਨਾ ਕੀ ਹੈ, ਤੁਸੀਂ ਸਕਰੀਨਸ਼ਾਟ ਲੈਣਾ ਹੈ, ਸਾਡੇ WhatsApp number ਤੇ ਭੇਜਣਾ ਹੈ ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ। ਲਓ ਜੀ, ਕਲਰ ਬਹੁਤ ਪਿਆਰਾ ਹੈ, ਮੇਰੀਆਂ ਭੈਣਾਂ ਨੂੰ ਠੰਡ ਪੈ ਜਾਣੀ ਹੈ ਵਾਲੇ ਸੂਟ ਪਾ ਕੇ, ਇੰਨੇ ਠੰਡੇ ਠੰਡੇ ਸੂਟ ਆ। ਪਹਿਲਾਂ ਤੁਹਾਨੂੰ ਬਰੋਸ਼ੇ ਦੇ ਸੂਟ ਦਿੱਤੇ ਇੰਨੇ ਸੋਹਣੇ ਸੋਹਣੇ, ਹੁਣ ਕੈਮਰਿਕ ਦੇ ਸੂਟ ਲਓ ਜੀ। ਹਲੋ ਜੀ, ਅਗਲਾ ਕਲਰ ਆ ਗਿਆ ਫਰੋਜ਼ੀ ਕਲਰ। ਦੇਖੋ ਇਹ ਵੀ ਕਲਰ ਕਿੰਨਾ ਪਿਆਰਾ ਜਿਹਾ ਕਲਰ ਆ, ਹਨਾ। ਫਰੋਜ਼ੀ ਕਲਰ ਆ ਗਿਆ, ਇਹਦੇ ਉੱਪਰ ਰੈੱਡ ਯੈਲੋ ਦਾ ਕੰਬੀਨੇਸ਼ਨ ਬਣਿਆ ਹੋਇਆ ਸਾਰਾ। ਪੰਜ ਮੀਟਰ ਦੀ ਕੱਟ ਆਏਗੀ, ਸੂਟ ਇੱਕ ਇੱਕ ਪੀਸ ਪੰਜ ਪੰਜ ਮੀਟਰ ਦੀ ਕੱਟ ਆ, ਕਿਸੇ ਵਿੱਚ ਦੋ ਹੈਗੇ, ਕਿਸੇ ਵਿੱਚ ਨਹੀਂ ਹੈ।
ਲਓ ਜੀ, ਅਗਲਾ ਕਲਰ ਆ ਗਿਆ ਮਹਿਰੂਨ ਕਲਰ। ਕਲਰ ਮਹਿਰੂਨ ਆਏਗਾ, ਛੋਟੀ ਛੋਟੀ ਬੂਟੀ ਦਾ ਸੂਟ ਆ, ਠੀਕ ਹੈ। ਬਹੁਤ ਸੋਹਣਾ ਰਜੇਸ਼ ਟੈਕਸ ਦਾ ਸੂਟ ਆਏਗਾ, ਬਹੁਤ ਸੌਫਟ ਜੀ ਕਾਟਨ ਆ ਔਰ ਹੰਡਣ ਵਾਲੀ, ਠੀਕ ਹੈ। ਗਫ ਕੱਪੜਾ ਹੋਏਗਾ, ਕੋਈ ਲਾਈਨਿੰਗ ਦੀ ਨੀਡ ਨਹੀਂ ਹੋਏਗੀ, ਕੋਈ ਪਤਲਾ ਨਹੀਂ ਹੋਏਗਾ, ਕੋਈ ਬੁਰ ਨਹੀਂ ਆਏਗੀ ਜੀ। ਮਹਿਰੂਨ ਕਲਰ। ਨੈਕਸਟ ਕਲਰ ਆ ਗਿਆ ਜੀ ਬਲੈਕ ਕਲਰ। ਕਲਰ ਆ ਗਿਆ ਬਲੈਕ ਔਰ ਪ੍ਰਿੰਟ ਆ ਗਿਆ ਬਿਲਕੁਲ ਚੀਨ ਮੀਨ ਜੀ, ਬਹੁਤ ਸੋਹਣਾ ਪ੍ਰਿੰਟ ਆ, ਠੀਕ ਹੈ। ਛੋਟੀ ਛੋਟੇ ਪ੍ਰਿੰਟ ਜਿਨ੍ਹਾਂ ਨੂੰ ਸੋਹਣੇ ਲੱਗਦੇ ਆ। ਇਸ ਵਾਰ ਵੈਸੇ ਵੀ ਛੋਟਾ ਪ੍ਰਿੰਟ ਬਹੁਤ ਜ਼ਿਆਦਾ ਡਿਮਾਂਡ 'ਚ ਆ। ਪਿਛਲੇ ਸੀਜ਼ਨ 'ਚ ਨਾ ਵੱਡਾ ਪ੍ਰਿੰਟ ਬਹੁਤ ਡਿਮਾਂਡ ਸੀ, ਇਸ ਸੀਜ਼ਨ 'ਚ ਛੋਟਾ ਪ੍ਰਿੰਟ ਬਹੁਤ ਡਿਮਾਂਡ 'ਚ ਆ। ਪਿਛਲੀ ਵਾਰੀ ਕੋਰਡ ਸੈੱਟ ਦਾ ਬਹੁਤ ਜ਼ਿਆਦਾ ਟ੍ਰੈਂਡ ਸੀਗਾ, ਉਹਦੇ ਕਰਕੇ ਵੱਡੇ ਵੱਡੇ ਪ੍ਰਿੰਟਾਂ ਦਾ ਬਹੁਤ ਰਿਵਾਜ ਸੀ। ਇਸ ਵਾਰ ਆ ਗਿਆ ਛੋਟੇ ਪ੍ਰਿੰਟ ਦਾ ਟ੍ਰੈਂਡ। ਹਲੋ ਜੀ, ਬਲੈਕ ਕਲਰ। ਅਗਲਾ ਆ ਗਿਆ ਜੀ ਰੈੱਡ ਕਲਰ ਦਾ ਸੂਟ। ਕਲਰ ਆ ਗਿਆ ਰੈੱਡ। ਉਹ ਜਿਹੜਾ ਪਹਿਲਾਂ ਮੈਂ ਫਰੋਜੀ ਦਿਖਾਇਆ ਸੀ, ਉਹਦੇ ਵਿੱਚ ਹੀ ਇਹ ਰੈੱਡ ਕਲਰ ਆ ਗਿਆ। ਪਿਓਰ ਰੈੱਡ ਕਲਰ ਹੈ, ਟਮਾਟਰੀ ਨਹੀਂ ਹੈ ਇਹਦੇ ਵਿੱਚ। ਟਮਾਟਰੀ ਔਰੇਂਜ ਸ਼ੇਡ ਦੇਣ ਡਿਆ, ਪਰ ਪਿਓਰ ਰੈੱਡ ਕਲਰ ਆਊਗਾ। ਇਹਦੇ ਉੱਪਰ ਆ ਗਈ ਫਰੋਜ਼ੀ ਗ੍ਰੀਨ ਯੈਲੋ ਕਲਰ ਦੀ ਕੰਟਰਾਸਟ ਆ ਗਈ, ਠੀਕ ਹੈ ਜੀ। ਅਗਲਾ ਕਲਰ ਆ ਗਿਆ ਜੀ ਯੈਲੋ। ਹਲੋ, ਗੋਲਡਨ ਯੈਲੋ ਕਲਰ ਬਹੁਤ ਸੋਹਣਾ ਖਿੜਿਆ ਖਿੜਿਆ। ਸਾਰਿਆਂ ਨੂੰ ਇਹ ਰੰਗ ਬਹੁਤ ਸੋਹਣੇ ਲੱਗਣਗੇ। ਦੂਸਰੀ ਗੱਲ, ਕੱਪੜਾ ਬਹੁਤ ਠੰਡਾ ਠੰਡਾ ਕੂਲ ਕੂਲ ਆ। ਹਲੋ, ਯੈਲੋ ਕਲਰ। ਪ੍ਰਾਈਸ ਲੱਗੇਗਾ ਜੀ ਪੰਜ ਸੌ ਰੁਪਇਆ, ਸ਼ਿਪਿੰਗ ਦੇ ਪੈਸੇ ਅਲੱਗ ਤੋਂ ਨਹੀਂ ਦੇਣੇ ਪੈਣਗੇ। ਅਗਲਾ ਕਲਰ ਵੀ ਆ ਗਿਆ ਬਲੈਕ ਕਲਰ ਔਰ ਛੋਟੀ ਬੂਟੀ ਦਾ ਸੂਟ ਇਸ ਤਰ੍ਹਾਂ ਦਾ, ਠੀਕ ਹੈ ਜੀ। ਨੇੜੇ ਦੇਖ ਲਓ, ਬਹੁਤ ਪਿਆਰਾ ਜਿਹਾ ਸੂਟ ਆ। ਓਕੇ ਜੀ, ਲਓ ਜੀ, ਨੈਕਸਟ ਸੂਟ ਆ ਗਿਆ ਕਾਫੀ ਕਲਰ। ਕਾਫੀ ਕਲਰ ਆ ਗਿਆ ਉਹੀ ਸੇਮ ਪ੍ਰਿੰਟ ਦੇ ਵਿੱਚ। ਤਿੰਨ ਕਲਰ ਆਣਗੇ, ਇੱਕ ਬਲੈਕ, ਇੱਕ ਕਾਫੀ ਤੇ ਇੱਕ ਆ ਗਿਆ ਜੀ ਆਪਣਾ ਵਾਈਨ ਕਲਰ, ਠੀਕ ਆ। ਤਿੰਨ ਕਲਰ ਆ ਜਾਣਗੇ ਇਹਦੇ ਵਿੱਚ। ਬਹੁਤ ਸੋਹਣਾ ਛੋਟੀ ਬੂਟੀ ਦਾ ਸੂਟ। ਕਲਰ ਆ ਗਿਆ ਕਾਫੀ, ਗਰਾਊਂਡ ਕਲਰ ਕਾਫੀ ਆਏਗਾ, ਉੱਪਰ ਯੈਲੋ ਕਲਰ ਦੇ ਫਲਾਵਰ ਆਉਣਗੇ, ਛੋਟੇ ਛੋਟੇ ਫਲਾਵਰ ਆਉਣਗੇ। ਹਲੋ, ਇਹ ਅਗਲਾ ਕਲਰ ਆ ਗਿਆ ਵਾਈਨ। ਪੰਜ ਮੀਟਰ ਦੀ ਕੱਟ ਮਿਲੇਗੀ। ਵਾਈਨ ਕਲਰ ਆ ਗਿਆ, ਇਹਦੇ ਉੱਪਰ ਆ ਗਏ ਪਿੰਕ ਪੀਚ ਜੇ ਕਲਰ ਤੇ ਯੈਲੋ ਕਲਰ ਦੇ ਫਲਾਵਰ ਬਣੇ ਹੋਏ ਆ, ਠੀਕ ਹੈ। ਦੂਰੋਂ ਤੇ ਪ੍ਰਿੰਟ ਦਾ ਪਤਾ ਨਹੀਂ ਲੱਗਦਾ, ਨੇੜੇ ਤੋਂ ਪਤਾ ਲੱਗਦਾ ਕਿ ਇਹਦਾ ਕੀ ਪ੍ਰਿੰਟ ਆ। ਹਲੋ ਜੀ, ਤੇ ਅਗਲਾ ਕਲਰ ਆ ਗਿਆ ਜੀ ਬਲੈਕ ਕਲਰ ਔਰ ਲਸਰਾਂ ਵਾਲਾ ਸੂਟ ਪ੍ਰਿੰਟ ਆ। ਇਹਦੇ ਵਿੱਚ ਆਪਣੇ ਕੋਲ ਇੱਕੋ ਹੀ ਪੀਸ ਰਹਿ ਗਿਆ। ਪਹਿਲੇ ਪਿਛਲੀ ਵੀਡੀਓ ਦੇ ਵਿੱਚ ਇਹਦੇ ਵਿੱਚ ਮੈਂ ਪਾਏ ਹੋਏ ਸੀ ਬਹੁਤ ਸਾਰੇ ਸੂਟ, ਉਹ ਆਪਣੇ ਸਾਰੇ ਸੇਲ ਹੋ ਗਏ ਨੇ। ਹੁਣ ਇਸ ਟਾਈਮ ਆਪਣੇ ਕੋਲ ਇੱਕੋ ਹੀ ਸੂਟ ਹੈ ਇਹ ਵਾਲਾ, ਠੀਕ ਹੈ ਜੀ। ਤੇ ਪੰਜ ਮੀਟਰ ਦੀ ਕੱਟ ਆਏਗੀ, ਕੱਪੜਾ ਬਹੁਤ ਸੋਹਣਾ ਆਏਗਾ ਕੈਮਰਿਕ ਕੋਟਨ ਦਾ, ਸੌਫਟ ਸੌਫਟ ਵਿਦਆਊਟ ਦੁਪੱਟਾ ਸੂਟ ਨੇ। ਪੰਜ ਸੌ ਰੁਪਏ ਪ੍ਰਾਈਸ ਹੋਏਗਾ।
ਨੈਕਸਟ ਸੂਟ ਜੀ ਆ ਗਿਆ ਯੈਲੋ ਕਲਰ। ਇਹਦੇ ਵਿੱਚ ਵੀ ਆਪਣੇ ਕੋਲ ਇੱਕੋ ਹੀ ਪ੍ਰਿੰਟ ਰਹਿ ਗਿਆ। ਛੋਟੀ ਬੂਟੀ ਦਾ ਸੂਟ ਆਊਗਾ ਜੀ, ਠੀਕ ਹੈ। ਨਿੱਕੀ ਬੂਟੀ ਦਾ ਬਹੁਤ ਸੋਹਣਾ ਸੂਟ ਆਊਗਾ, ਠੀਕ ਹੈ ਜੀ। ਪੰਜ ਮੀਟਰ ਦੀ ਕੱਟ ਆਏਗੀ। ਇਹਦੇ ਵਿੱਚ ਵੀ ਇੱਕ ਇਹਦੇ ਵਿੱਚ ਇੱਕ ਦੋ ਪੀਸ ਇਹੋ ਜਿਹੇ ਜਿਨ੍ਹਾਂ ਦੇ ਵਿੱਚ ਡਬਲ ਡਬਲ ਸੂਟ ਨੇ, ਬਾਕੀ ਸਾਰੇ ਸਿੰਗਲ ਹੀ ਸੂਟ ਨੇ। ਤੇ ਜਿਹੜਾ ਵੀ ਸੂਟ ਜਿਹਨੂੰ ਪਸੰਦ ਆ, ਇਹ ਕੈਮਰਿਕ ਦੇ ਸੂਟ ਇਹੀ ਨੇ ਆਪਣੇ ਕੋਲ ਇਸ ਟਾਈਮ। ਨਵਾਂ ਸਟਾਕ ਜਿਵੇਂ ਹੀ ਆਏਗਾ ਤਿਵੇਂ ਆਪਾਂ ਹੋਰ ਵੀਡੀਓ ਪਾਵਾਂਗੇ। ਬਹੁਤ ਸਾਰੀਆਂ ਭੈਣਾਂ ਕਹਿ ਰਹੀਆਂ ਸੀ ਬਰੋਸ਼ੇ ਤੋਂ ਇਲਾਵਾ ਕਾਟਨ ਵੀ ਦਿਖਾਓ। ਹੁਣ ਕੱਲ ਵਾਲੀ, ਪਰਸੋਂ ਵਾਲੀ ਵੀਡੀਓ 'ਚ ਆਪਾਂ ਕੁਝ ਦੁਪੱਟਿਆਂ ਵਾਲੇ ਸੂਟ ਦਿਖਾਵਾਂਗੇ, ਕੁਝ ਹਨਾ ਹੈਵੀ ਰੇਂਜਾਂ ਦੇ ਵੀ ਮੈਂ ਪਾਏ ਹੋਏ ਸੀ, ਉਹਨਾਂ ਤੇ ਵੀ ਬਹੁਤ ਵਧੀਆ ਆਪਾਂ ਨੂੰ ਰਿਸਪੌਂਸ ਮਿਲਿਆ। ਜਿਵੇਂ ਜਿਵੇਂ ਤੁਹਾਡੀ ਹੋਏਗੀ, ਮਤਲਬ ਜਿਵੇਂ ਜਿਵੇਂ ਤੁਸੀਂ ਚਾਹੋਗੇ, ਉਸੇ ਉਸੇ ਤਰ੍ਹਾਂ ਦੇ ਆਪਾਂ ਸੂਟ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਵਾਸਤੇ, ਠੀਕ ਹੈ ਜੀ। ਇਹ ਵਾਲਾ ਕਲਰ ਵੀ ਬਹੁਤ ਸੋਹਣਾ। ਕਰੀ ਫਿਰ ਤੋਂ ਰਿਪੀਟ ਕਰਾ ਦਿੰਨੀ ਆ ਕਿਹੜੇ ਕਿਹੜੇ ਸੂਟ ਹੈਗੇ ਨੇ। ਯੈਲੋ, ਬਲੈਕ ਕਲਰ, ਸਕਰੀਨਸ਼ਾਟ ਲੈ ਕੇ ਭੇਜਦੇ ਜਾਓ ਸਾਡੇ WhatsApp number ਤੇ। ਵਾਈਨ ਕਲਰ ਆ ਗਿਆ, ਠੀਕ ਹੈ। ਕਾਫੀ ਕਲਰ ਆ ਗਿਆ, ਲਓ ਜੀ, coffee colour, black colour, yellow colour, ਠੀਕ ਹੈ, ਰੈੱਡ ਕਲਰ ਔਰ ਇਹਦੇ ਵਿੱਚ ਇੱਕ ਫਰੋਜ਼ੀ ਕਲਰ ਸੀਗਾ। ਲਓ, ਫਰੋਜ਼ੀ ਕਲਰ, ਮੈਰੂਨ ਕਲਰ, ਇਹ ਵੀ ਬਹੁਤ ਸੋਹਣਾ ਸੂਟ ਹੈ। ਬਲੈਕ ਕਲਰ ਤੇ ਇੱਕ ਆ ਗਿਆ ਨੇਵੀ ਬਲੂ ਕਲਰ, ਠੀਕ ਹੈ। ਇਹ ਸਾਰੇ ਸਿੰਗਲ ਸਿੰਗਲ ਸੂਟ ਨੇ। ਇੱਕ ਆ ਬਲੈਕ ਕਲਰ, ਠੀਕ ਹੈ। ਇਹ ਸਾਰੇ ਸਿੰਗਲ ਸੂਟ ਨੇ। ਇਹ ਵਾਲਾ ਕਾਫੀ ਤੁਹਾਨੂੰ ਡਬਲ ਸੂਟ ਮਿਲ ਜਾਏਗਾ ਔਰ ਇਹ ਵਾਲਾ ਜਿਹੜਾ ਸੂਟ ਆ, ਇਹ ਤੁਹਾਨੂੰ ਡਬਲ ਮਿਲ ਜਾਣਗੇ ਦੋਨੋਂ ਸੂਟ, ਠੀਕ ਹੈ ਜੀ। ਤੁਸੀਂ ਹੁਣ ਕਰਨਾ ਕੀ, ਤੁਸੀਂ ਸਕਰੀਨਸ਼ਾਟ ਲੈਣਾ ਹੈ, ਸਾਡੇ WhatsApp number ਤੇ ਭੇਜਣਾ ਹੈ ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ ਹੈ। Thank you, ਧੰਨਵਾਦ।